ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਭੈਣਾਂ ਨਾ ਬੜੀ ਦਿਨਾਂ ਤੋਂ ਡਿਮਾਂਡ ਕਰ ਰਹੀਆਂ ਸੀਗੀਆਂ ਕਿ ਵਾਲ ਝੜਦੇ ਨੇ, ਵਾਲਾਂ ਵਾਸਤੇ ਕੁਝ ਦੱਸੋ। ਤੇ ਐਕਚੁਅਲੀ ਨਾ ਗਰਮੀਆਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਵਾਲ ਝੜਨ ਲੱਗ ਜਾਂਦੇ ਨੇ ਆਪਣੇ ਪਸੀਨਾ ਆ ਕੇ। ਤੇ ਉਸ ਤੋਂ ਪਹਿਲਾਂ ਆਪਾਂ ਕੋਈ ਨਾ ਕੋਈ ਜਿਹੜੀ ਰੈਮਡੀ ਹੈਗੀ ਆ ਉਹ ਰੈਡੀ ਕਰਨੀ ਆ। ਔਰ ਮੈਂ ਤਾਂ ਯੂਜ਼ ਕਰ ਹੀ ਰਹੀ ਹਾਂ ਤੇ ਬਹੁਤ ਸਾਰੀਆਂ ਭੈਣਾਂ ਵੀ ਸ਼ਾਇਦ ਕਰ ਰਹੀਆਂ ਨੇ, ਪਰ ਉਦੋਂ ਬਾਅਦ ਬਹੁਤ ਭੈਣਾਂ ਨਵੀਆਂ ਜੁੜ ਜਾਂਦੀਆਂ ਨੇ, ਉਹਨਾਂ ਨੂੰ ਫਿਰ ਪਤਾ ਨਹੀਂ ਲੱਗਦਾ। ਤੇ ਮੇਰੇ ਕੋਲੇ ਉਹ ਚੀਜ਼ ਹੈ ਜਿਹੜੀ ਉਹ ਕਰਾਮਾਤੀ ਚੀਜ਼ ਹੈ, ਉਹ ਹੁਣ ਖਤਮ ਹੋਈ ਪਈ ਹੈ। ਸੋ ਮੈਂ ਤਾਂ ਖੁਦ ਆਪਣੇ ਲਈ ਬਣਾਉਣੀ ਸੀ ਤੇ ਮੈਂ ਸੋਚ ਰਹੀ ਹਾਂ ਕਿ ਭੈਣਾਂ ਨਾਲ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ, ਕਿਉਂਕਿ ਬਹੁਤ ਭੈਣਾਂ ਦੀ ਪ੍ਰੋਬਲਮ ਹੁੰਦੀ ਹੈ ਜੀ ਵਾਲਾਂ ਦਾ ਝੜਨਾ, ਅੱਜ ਕੱਲ੍ਹ ਬਹੁਤ ਭੈਣਾਂ ਦੀ ਪ੍ਰੋਬਲਮ ਹੈਗੀ ਆ। ਤੇ ਅੱਜ ਆਪਾਂ ਉਹ ਇੱਕ ਜਾਦੂਮਈ ਚੀਜ਼ ਹੈ ਜਿਹੜੀ ਉਹ ਰੈਡੀ ਕਰਨ ਲੱਗੇ ਹਾਂ ਤੇ ਉਹਦੇ ਲਈ ਕੋਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ ਹੈ, ਬਹੁਤ ਘੱਟ ਚੀਜ਼ਾਂ ਦੀ ਲੋੜ ਹੈਗੀ ਆਪਾਂ ਨੂੰ। ਤੇ ਮੈਂ ਪਹਿਲਾਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਆਪਾਂ ਨੂੰ ਕੀ ਕੀ ਚਾਹੀਦਾ ਹੈਗਾ। ਲਓ ਜੀ, ਇੱਕ ਤਾਂ ਆਪਾਂ ਨੂੰ ਚਾਹੀਦਾ ਮੇਥੀ ਦਾਣਾ, ਠੀਕ ਹੈ। ਮੇਥੀ ਦਾਣਾ ਜਿਹੜਾ ਬਰੀਕ ਵਾਲਾ ਹੁੰਦਾ ਹੈ, ਆਹ ਲਓ, ਇੱਕ ਹੁੰਦਾ ਮੋਟਾ, ਉਹ ਮੇਥੇ ਹੁੰਦੇ ਨੇ, ਜਿਹੜੀ ਬਹੁਤ ਬਰੀਕ ਹੁੰਦੀ ਹੈ ਇਹ ਮੇਥੀ ਹੁੰਦੀ ਹੈ, ਠੀਕ ਹੈ। ਬੀ ਹੁੰਦੇ ਆ ਜੀ ਇਹ ਮੇਥੀ ਦੇ, ਜਿਹੜੀ ਆਪਾਂ ਬੀਜਦੇ ਆ ਮੇਥੀ। ਤੇ ਇੱਕ ਹੈਗੇ ਆਪਣੇ ਕੋਲੇ ਵਿਟਾਮਿਨ ਈ ਦਾ ਕੈਪਸੂਲ, ਤੇ ਇਹ ਹੈਗਾ ਜੀ ਆਪਣੇ ਕੋਲੇ ਚਾਰ ਪੰਜ, ਕਿੰਨੀਆਂ ਕੁ ਮੈਂ ਪੰਜ ਛੇ ਡਾਹਣੀਆਂ ਜਿਹੀਆਂ ਤੋੜ ਕੇ ਲਿਆਈ ਹਾਂ। ਇਹ ਹੈਗੇ ਆਪਣੇ ਕੋਲੇ ਕੜੀ ਪੱਤਾ, ਠੀਕ ਹੈ, ਕੜੀ ਲੀਵਸ। ਤੇ ਇਹ ਹੈਗਾ ਹਬਿਸਕਸ ਦੇ ਪੱਤੇ, ਹਬਿਸਕਸ ਕਹਿ ਲਓ ਜਾਂ ਗੁੜਹਿਲ ਕਹਿ ਲਓ, ਜੋ ਮਰਜ਼ੀ ਕਹਿ ਲਓ। ਇਸ ਤਰ੍ਹਾਂ ਦਾ ਹੁੰਦਾ ਜੀ ਇਹਦਾ ਪੱਤਾ ਹੁੰਦਾ ਜਿਹੜਾ ਗੁੜਹਿਲ ਦਾ ਜਾਂ ਹਬਿਸਕਸ ਦਾ, ਇਦਾਂ ਦਾ ਪੱਤਾ ਹੁੰਦਾ, ਠੀਕ ਹੈ। ਤੇ ਹਬਿਸਕਸ ਦੇ ਪੱਤੇ ਜੇ ਤੁਹਾਡੇ ਕੋਲ ਹੈਗੇ ਨੇ ਤਾਂ ਬਹੁਤ ਅੱਛੀ ਗੱਲ ਹੈ, ਅਗਰ ਨਹੀਂ ਹੈਗੇ ਤਾਂ ਸਕਿੱਪ ਕਰ ਲਿਓ, ਠੀਕ ਹੈ ਜੀ। ਮੈਂ ਤਾਂ ਮੈਨੂੰ ਲੱਗਦਾ 12 13 ਪੱਤੇ 14 ਤੋੜ ਲਿਆਈ ਹਾਂ। ਤੇ ਇਹ ਚਾਰ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਾਸ਼ ਕਰਾਂਗੇ, ਕਿਉਂਕਿ ਇਹ ਹਜੇ ਮੈਂ ਤੋੜ ਕੇ ਲਿਆ ਕੇ ਰੱਖੀਆਂ ਹੀ ਨੇ, ਇਹਨਾਂ ਨੂੰ ਮੈਂ ਵਾਸ਼ ਨਹੀਂ ਕੀਤਾ ਹੈਗਾ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਵਾਸ਼ ਕਰਾਂਗੇ, ਵਾਸ਼ ਕਰਕੇ ਫਿਰ ਬਣਾਉਣਾ ਰੈਡੀ ਕਰਾਂਗੇ। ਲਓ ਜੀ, ਇਹਨਾਂ ਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਪਹਿਲਾਂ ਮੈਂ ਇਦਾਂ ਹੀ ਧੋ ਲੈਣੀ ਇਹਨਾਂ ਨੂੰ, ਸੌਖੇ ਧੋਏ ਜਾਣਗੇ। ਉਦੋਂ ਬਾਅਦ ਫਿਰ ਆਪਾਂ ਪੱਤੇ ਆ ਜਿਹੜੇ ਇਹਨਾਂ ਦੇ ਕੱਢ ਲਾਂਗੇ। ਇਹਨੂੰ ਆਪਾਂ ਹਬਿਸਕਸ ਨੂੰ ਇਦਾਂ ਇਹਦੇ ਚ ਪਾ ਲੈਂਦੇ ਹਾਂ, ਵਾਸ਼ ਕਰ ਲਾਂ। ਲਓ ਜੀ, ਹਬਿਸਕਸ ਦੇ ਪੱਤੇ ਆਪਾਂ ਧੋ ਲਏ ਨੇ ਤੇ ਹੁਣ ਕੜੀ ਪੱਤੇ ਨੂੰ ਇਦਾਂ ਪੱਤੇ ਪੱਤੇ ਆ ਜਿਹੜੇ ਉਹ ਅਲੱਗ ਕਰ ਲਾਂਗੇ ਡਾਹਣੀਆਂ ਨਾਲੋਂ ਆਪਾਂ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਚ ਪਾਵਾਂਗੇ ਮੇਥੀ ਦਾਣਾ। ਮੇਥੀ ਦਾਣਾ ਵੈਸੇ ਜੇ ਤੁਸੀਂ 2-3 ਘੰਟੇ 4 ਘੰਟੇ ਭਿਉਂ ਕੇ ਰੱਖ ਦੋ ਤਾਂ ਹੋਰ ਵੀ ਚੰਗੀ ਗੱਲ ਹੈ, ਪਰ ਮੈਂ ਭਿਉਂ ਨਹੀਂ ਸਕੀ ਹੈਗੀ, ਮੈਂ ਐਟ ਏ ਟਾਈਮ ਇਹਨਾਂ ਨੂੰ ਪਾ ਰਹੀ ਹਾਂ।
ਲਓ ਜੀ, ਆਪਾਂ 2 ਚਮਚ ਜਿਹੜਾ ਉਹ ਮੇਥੀ ਦਾਣੇ ਦੇ ਪਾਏ ਨੇ ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਜਿਹੜੇ ਪੱਤੇ ਵਗੈਰਾ ਪਾਏ ਨੇ ਆਪਾਂ। ਤੇ ਜਿਹੜਾ ਵਿਟਾਮਿਨ ਈ ਦਾ ਕੈਪਸੂਲ, ਇਹ ਆਪਾਂ ਜਦੋਂ ਠੰਡਾ ਹੋ ਜਾਊਗਾ ਸਾਰਾ ਕੁਝ, ਇਹ ਆਪਾਂ ਉਦੋਂ ਪਾਵਾਂਗੇ। ਹੁਣ ਆਪਾਂ ਗੈਸ ਚਲਾਵਾਂਗੇ। ਲਓ ਜੀ, ਇੱਕ ਬਹੁਤ ਵੱਡਾ ਗਲਾਸ ਹੈ ਮੇਰੇ ਕੋਲੇ ਆਹ, ਤੇ ਇਹਦੇ ਵਿੱਚ ਦੋ ਆਪਣੇ ਨਾਰਮਲ ਸਟੀਲ ਦੇ ਗਲਾਸ ਘਰਾਂ 'ਚ ਹੁੰਦੇ ਜਿਹੜੇ, ਉਹ ਵਾਲਾ ਪਾਣੀ ਪੈ ਜਾਂਦਾ ਇਹਦੇ 'ਚ। ਪਰ ਇੰਨੇ ਨਾਲ ਆਪਣਾ ਨਹੀਂ ਸਰਨਾ ਹੈਗਾ, ਮੈਨੂੰ ਹੋਰ ਪਾਉਣਾ ਪਊਗਾ। ਲਓ ਜੀ, 3, 3.5 ਗਲਾਸ ਜਿਹੜੇ ਹੈਗੇ ਆ ਨਾਰਮਲ, ਜਿਹੜੇ ਆਪਣੇ ਘਰਾਂ 'ਚ ਸਟੀਲ ਦੇ ਹੁੰਦੇ ਨੇ, ਉਹ ਮੈਂ ਪਾਣੀ ਦੇ ਇਹਦੇ 'ਚ ਪਾਤੇ ਨੇ। 2 ਚਮਚ ਮੈਂ ਭਰ ਕੇ ਮੇਥੀ ਦਾਣੇ ਦੇ ਪਾਏ ਸੀ ਔਰ ਪੰਜ ਛੇ ਜਿਹੜੀਆਂ ਉਹ ਟਾਹਣੀਆਂ ਜਿਹੀਆਂ ਸੀਗੀਆਂ ਕੜੀ ਪੱਤੇ ਦੀਆਂ, ਉਹ ਤੋੜ ਕੇ ਲਿਆਈ ਸੀ ਤੇ 10-12 ਪੱਤੇ ਹੈਗੇ ਨੇ ਜਿਹੜੇ ਉਹ ਹਿਬਿਸਕਸ ਦੇ ਨੇ, ਠੀਕ ਹੈ। ਤੇ ਹੁਣ ਇੱਕ ਵਾਰੀ ਆਪਾਂ ਇਹਨੂੰ ਪੂਰਾ ਗਰਮ ਹੋਣ ਲੈਣ ਦੇਵਾਂਗੇ, ਉਸ ਤੋਂ ਬਾਅਦ ਇਹਨੂੰ ਸਿਮ ਤੇ ਰੱਖਾਂਗੇ ਆਪਾਂ। ਸਿਮ ਤੇ ਢੱਕ ਕੇ ਰੱਖ ਦਾਂਗੇ। ਘੱਟੋ ਘੱਟ 20 ਮਿੰਟ ਹੈ ਜਿਹੜਾ ਉਹ ਸਿਮ ਤੇ ਪਿਆ ਰਹੂਗਾ। ਇਹਨੂੰ ਬਿਲਕੁਲ ਵੀ ਐ ਨਹੀਂ ਆ ਕਿ ਬਹੁਤ ਤੇਜ਼ ਗੈਸ ਚਲਾ ਕੇ ਆਪਾਂ ਸਾੜ ਦਈਏ, ਇਹਨੂੰ ਬਿਲਕੁਲ ਨਹੀਂ ਸਾੜਨਾ। ਆਪਾਂ ਨੂੰ ਸਿਰਫ ਇਹਦਾ ਅਸਰ ਚਾਹੀਦਾ ਇਹਨਾਂ ਚੀਜ਼ਾਂ ਦਾ ਆਪਣੇ ਪਾਣੀ ਦੇ ਵਿੱਚ, ਠੀਕ ਹੈ ਜੀ। ਤੇ ਇਸ ਲਈ ਆਪਾਂ ਇਹਨੂੰ ਸਿਮ ਤੇ ਹੀ ਰੱਖਣਾ। ਇੱਕ ਵਾਰ ਇਹਨੂੰ ਪਾਣੀ ਨੂੰ ਗਰਮ ਹੋ ਜਾਣ ਦਿੰਦੇ ਆ, ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਬਿਲਕੁਲ ਲੋ ਤੇ ਕਰ ਦਾਂਗੇ, ਠੀਕ ਹੈ ਜੀ। ਤੇ ਬਸ ਉਸ ਤੋਂ ਬਾਅਦ ਮੈਂ ਮਿਲਦੀ ਹਾਂ ਤੁਹਾਨੂੰ ਫਿਰ ਦੁਬਾਰਾ ਕਿ ਆਪਾਂ ਇਹਦਾ ਕੀ ਕਰਨਾ, ਉਨੀ ਦੇਰ ਆਪਾਂ ਕੋਈ ਗੱਲ ਕਰਦੇ ਹਾਂ। ਲਓ ਜੀ, ਇੱਕ ਤਾਂ ਹੈਗਾ ਕਿ ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੇ ਤੁਸੀਂ ਕਮੈਂਟ ਨਹੀਂ ਪੜ੍ਹਦੇ, ਸਾਡਾ ਜਵਾਬ ਨਹੀਂ ਦਿੰਦੇ ਹੈਗੇ। ਦੇਖੋ ਜੀ, ਇੰਨਾ ਨਾ ਜਵਾਬ ਦੇਣੇ ਬੜੇ ਮੁਸ਼ਕਲ ਹੋ ਜਾਂਦੇ ਨੇ, ਹਨਾ। ਫਿਰ ਵੀ ਮੈਂ ਸਕਰੀਨਸ਼ਾਟ ਲੈਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ ਜਿਹੜੀਆਂ ਗੁੱਸੇ ਹੁੰਦੀਆਂ ਨੇ ਉਹਨਾਂ ਦੇ। ਲਓ ਜੀ, ਇੰਡੀਅਨ ਕਨਵੈਂਟ ਸਕੂਲ UK ਜੀ, ਇਹ ਵਾਲੀ ਆਈਡੀ ਹੈ ਜੀ। ਹੈਲੋ ਮੈਮ, ਵਾਹਿਗੁਰੂ ਜੀ ਤੁਹਾਡੀ ਇੱਛਾ ਜ਼ਰੂਰ ਪੂਰੀ ਕਰਨਗੇ। ਦੀਪੀ ਕਲਸੀ ਫਰੋਮ ਲੁਧਿਆਣਾ। ਇਹ ਆਪਣੇ ਵਲੌਗ ਦੇ ਉੱਪਰ ਇਹਨਾਂ ਨੇ ਕਮੈਂਟ ਕੀਤਾ। Thank you ਜੀ, thank you so much. Lakhwinder Kaur ਨੇ ਜੀ, ਉਹ ਕਹਿ ਰਹੇ ਨੇ ਕਿ ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਨੂੰ ਤੁਸੀਂ ਬਹੁਤ ਸੋਹਣੇ ਲੱਗਦੇ ਹੋ ਜੀ। Your voice is very sweet, thanks. ਮੇਰਾ ਨਾਮ ਬੋਲ ਲੈਣਾ। ਲਖਵਿੰਦਰ ਕੌਰ ਭੈਣ, thank you so much ਜੀ। ਤੁਸੀਂ ਵਲੌਗ ਦੇਖਦੇ ਹੋ, ਟਾਈਮ ਕੱਢਦੇ ਹੋ ਤੇ ਤੁਹਾਡਾ ਹੱਕ ਵੀ ਬਣਦਾ ਕਿ ਤੁਸੀਂ ਮੇਰੇ ਨਾਲ ਨਾਰਾਜ਼ ਹੋਵੋ, ਗੁੱਸਾ ਕਰੋ ਕਿ ਸਾਡੇ ਕਮੈਂਟ ਆ ਜਿਹੜੇ ਇਹ ਕਿਉਂ ਨਹੀਂ ਪੜ੍ਹੇ ਹੈਗੇ, ਠੀਕ ਹੈ ਜੀ। ਰਮਨ ਸਿੱਧੂ ਦੀ ਆਈਡੀ ਤੋਂ, ਮੈਮ ਤੁਸੀਂ ਬੋਲਦੇ ਬਹੁਤ ਬਹੁਤ ਸੋਹਣੇ ਸੋਹਣੇ ਨੇ ਜੀ। ਮੈਨੂੰ ਤਾਂ ਭੈਣੋ ਤੁਹਾਡੇ ਤੋਂ ਪਤਾ ਲੱਗਿਆ ਕਿ ਮੈਂ ਸੋਹਣਾ ਬੋਲਦੀ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹਜੇ ਤੱਕ।
ਤੇ ਲਓ ਜੀ, ਕੁਲਵਿੰਦਰ ਸਿੰਘ ਦੀ ਆਈਡੀ ਤੋਂ ਨੇ ਭੈਣ, ਕਹਿੰਦੀ ਦੀਦੀ ਜੀ ਮੈਂ ਤੁਹਾਨੂੰ ਮਿਲਣਾ, ਮੈਂ ਬੀਬੀ ਜੀ ਬੋਲਦੇ ਬਹੁਤ ਪਿਆਰੇ ਲੱਗਦੇ ਆ ਦੀਦੀ, ਰੱਬ ਤੁਹਾਡੇ ਸਾਰੇ ਪਰਿਵਾਰ ਨੂੰ ਖੁਸ਼ ਰੱਖੇ। ਤੇ ਕਹਿੰਦੇ ਮੈਂ ਮਿਲਣਾ ਚਾਹੁੰਦੀ। ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ ਮਿਲੋ ਜੀ, most welcome, thank you so much. ਤੇ ਅੱਗੇ ਹੈ ਕਮਲਜੀਤ ਸਿੱਧੂ। ਲਓ ਜੀ, ਕਮਲਜੀਤ ਸਿੱਧੂ ਨੇ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ, ਰਾਣੋ ਭੈਣ ਨੂੰ ਇੱਕ ਦਿਨ ਫੇਰ ਵਲੌਗ 'ਚ ਲੈ ਕੇ ਆਇਓ। ਲੈ ਜ਼ਰੂਰ ਲਿਆਵਾਂਗੇ ਜੀ, ਰਾਣੋ ਨੂੰ ਵਲੌਗ 'ਚ ਲੈ ਕੇ ਆਉਣਾ ਕੀ ਔਖਾ ਜੀ। ਰਾਣੋ ਸਾਡੀ ਛੋਟੀ ਭੈਣ ਆ ਔਰ ਸਾਡੀ ਗੁਆਂਢਣ ਹੈ, ਤੇ ਰਾਣੋ ਨੂੰ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ, ਹੋ ਸਕਦਾ ਆਪਾਂ ਇਸੇ ਵਲੌਗ ਦੇ ਵਿੱਚ ਹੀ ਲਿਆਈਏ। ਹੈਲੋ ਦੀਦੀ ਜੀ, ਤੁਸੀਂ ਬਹੁਤ ਪਿਆਰੇ ਹੋ, ਪਰ ਵਿਆਹ ਤੋਂ ਬਾਅਦ ਮੇਰੇ ਮੂੰਹ ਤੇ ਗਲੋ ਨਹੀਂ ਹੈ, ਕੀ ਕਰਾਂ, ਚਿਹਰੇ ਤੇ ਖਾਜ ਹੁੰਦੀ ਹੈ। ਤੁਹਾਡਾ ਸਹੁਰਿਆਂ ਨੇ ਗਲੋ ਖਰਾਬ ਕਰਤਾ ਜੀ। ਕੁਲਵਿੰਦਰ ਸਿੰਘ ਦੀ ਆਈਡੀ ਤੋਂ ਹੈ। ਤੇ ਕਹਿੰਦੇ ਮੈਂ ਕੁਛ ਵੀ ਲਾ ਨਹੀਂ ਸਕਦੀ ਹੈਗੀ। ਇਹ ਤੋਂ ਪਤਾ ਲੱਗਦਾ ਕਿ ਸਹੁਰੇ ਕਿੰਨੇ ਖਤਰਨਾਕ ਹੁੰਦੇ ਆ ਨਾ। ਲਓ ਜੀ, ਆਪਾਂ ਇਹ ਤਾਂ ਮਜ਼ਾਕ ਕਰਦੇ ਹਾਂ। ਤੇ ਜਿਹੜੀਆਂ ਆਪਾਂ ਦੇਸੀ ਨੁਸਖੇ ਦੱਸਦੇ ਹਾਂ ਜੀ, ਮੈਨੂੰ ਨਹੀਂ ਲੱਗਦਾ ਕਿ ਇਹ ਤੁਹਾਨੂੰ ਖਰਾਬ ਕਰਨਗੇ। ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰੋਗੇ ਤਾਂ ਤੁਹਾਡਾ ਫੇਸ ਬਿਲਕੁਲ ਸਹੀ ਹੋ ਜਾਊਗਾ। ਪਹਿਲਾਂ ਤਾਂ ਦਵਾਈਆਂ ਬੰਦ ਕਰੋ, ਜਿਹੜੀਆਂ ਤੁਸੀਂ ਡਾਕਟਰਸ ਕੋਲ ਜਾ ਜਾ ਕੇ ਨਾ ਆਪਣੇ ਸਕਿਨ ਰਿਲੇਟਡ ਦਵਾਈਆਂ ਲਿਆਉਣੀਆਂ ਕਿ ਛਾਈਆਂ ਪੈ ਗਈਆਂ ਦਵਾਈ ਦੇ ਦਿਓ ਜੀ, ਜਾਂ ਤੁਸੀਂ ਕਿਤੇ ਪਾਰਲਰ ਜਾਂਦੇ ਹੋ ਕਰੀਮ ਦੇ ਦਿਓ ਜੀ ਛਾਈਆਂ ਪੈ ਗਈਆਂ, ਹਨਾ। ਉਹਨਾਂ ਨਾਲ ਕੁਛ ਹੋਣ ਵਾਲਾ ਨਹੀਂ ਹੈਗਾ ਭੈਣੋ, ਠੀਕ ਹੈ ਜੀ। ਉਹ ਇਹ ਚੀਜ਼ਾਂ ਹੁੰਦੀਆਂ ਨੇ ਕਿ ਇਨਸਟੈਂਟ ਇਫੈਕਟ ਦਿੱਤਾ, ਥੋੜ੍ਹੇ ਜਿਹੇ ਦਿਨ ਉਸ ਤੋਂ ਬਾਅਦ ਫੇਰ ਡਬਲ ਹੋ ਕੇ ਆਉਂਦੀਆਂ ਨੇ, ਠੀਕ ਹੈ। ਇਸ ਲਈ ਇੱਕ ਤਾਂ ਪਹਿਲਾਂ ਇਹ ਚੀਜ਼ਾਂ ਸਾਰੀਆਂ ਬੰਦ ਕਰੋ ਔਰ ਜਿਹੜੇ ਆਪਾਂ ਦੇਸੀ ਚੀਜ਼ਾਂ ਯੂਜ਼ ਕਰਦੇ ਹਾਂ ਇਹ ਕਰੋ, ਹੋ ਹੀ ਨਹੀਂ ਸਕਦਾ ਕਿ ਤੁਹਾਡਾ ਜਿਹੜਾ ਫੇਸ ਆ ਉਹ ਸਹੀ ਨਾ ਹੋਵੇ, ਠੀਕ ਹੈ। ਤੇ ਲਓ ਜੀ, ਮੈਂ ਤੁਹਾਨੂੰ ਦਿਖਾ ਦਾਂ, ਇਹ ਆਪਣਾ ਬੋਇਲ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਗੈਸ ਕਰ ਦਾਂਗੇ ਸਿਮ ਤੇ, ਬਿਲਕੁਲ ਲੋ ਤੇ। ਤੇ ਇਹਨੂੰ ਆਪਾਂ ਇਦਾਂ ਹੀ ਪਿਆ ਰਹਿਣ ਦਿਆਂਗੇ, ਇਹਨੂੰ ਢੱਕ ਦਿੰਨੇ ਹਾਂ ਆਪਾਂ ਇੱਕ ਪਲੇਟ ਦੇ ਨਾਲ, ਤੇ ਫਿਰ 20 ਮਿੰਟਾਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਹਾਲਤ। ਲਓ ਜੀ, 20 ਮਿੰਟਾਂ ਬਾਅਦ ਨਾ ਆਪਾਂ ਇਹਨੂੰ ਕਰਤਾ ਬੰਦ, ਤੇ ਪਰ ਮੈਂ ਇਹਨੂੰ ਢੱਕਿਆ ਰਹਿਣ ਦਿੱਤਾ ਸੀਗਾ 5-7 ਮਿੰਟ ਉਸ ਤਰ੍ਹਾਂ ਹੀ। ਤੇ ਹੁਣ ਆਹ ਦੇਖੋ ਤੁਸੀਂ, ਪੱਤਿਆਂ ਦਾ ਰੰਗ ਹੈ ਜਿਹੜਾ ਉਹ ਵੀ ਬਦਲ ਗਿਆ। ਆਹ ਦੇਖੋ, ਕੜ੍ਹੀ ਪੱਤਾ ਜਿਹੜਾ ਉਹਦਾ ਕਲਰ ਹੈ ਜਿਹੜਾ ਹੋਰ ਹੀ ਤਰ੍ਹਾਂ ਦਾ ਹੋ ਗਿਆ, ਆਹ ਦੇਖੋ ਬਰਾਊਨ ਜਿਹਾ। ਤੇ ਜਿਹੜੀ ਮੇਥੀ ਦਾਣਾ ਸੀ ਉਹ ਬਹੁਤ ਪੋਲਾ ਹੋ ਗਿਆ ਤੇ ਪਾਣੀ ਦਾ ਕਲਰ ਵੀ ਹੈ ਜਿਹੜਾ ਉਹ ਬਦਲ ਗਿਆ, ਠੀਕ ਹੈ, ਅਸਰ ਆ ਗਿਆ ਸਾਰਾ ਵਿੱਚ। ਤੇ ਹੁਣ ਆਪਾਂ ਇਹਨੂੰ ਇਦਾਂ ਹੀ ਠੰਡਾ ਹੋਣ ਲਈ ਰੱਖਦੇ ਹਾਂ ਕਿਉਂਕਿ ਗਰਮ ਬਹੁਤ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਵਿਟਾਮਿਨ ਈ ਦਾ ਕੈਪਸੂਲ ਪਾਵਾਂਗੇ। ਲਓ ਜੀ, ਇਹਨੂੰ ਆਪਾਂ ਪੁਣ ਲਾਂਗੇ ਕਿਸੇ ਬਰਤਨ ਵਿੱਚ, ਜਿਵੇਂ ਇਹ ਠੰਡਾ ਹੋ ਜਾਊਗਾ। ਹਜੇ ਫਿਲਹਾਲ ਮੈਂ ਇਹਨੂੰ ਇਦਾਂ ਹੀ ਰੱਖੂੰਗੀ। ਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਦੋ ਤਿੰਨ ਵਿਟਾਮਿਨ ਈ ਦੇ ਕੈਪਸੂਲ ਪਾ ਲਾਂਗੇ ਤੇ ਫਿਰ ਆਪਾਂ ਬੋਟਲ ਰੈਡੀ ਕੀਤੀ ਹੋਈ ਹੈ ਇਹ, ਤੇ ਇਹਦੇ ਵਿੱਚ ਪਾ ਲੈਣਾ ਤੇ ਪ੍ਰੈਸ਼ਰ ਬੋਟਲ ਹੈ ਇਹ, ਤੇ ਫਿਰ ਵਾਲਾਂ ਤੇ ਆਪਾਂ ਲਾਵਾਂਗੇ ਕਿਉਂਕਿ ਕੱਲ੍ਹ ਨੂੰ ਵਾਲ ਧੋਣੇ ਹੀ ਆ। ਤੇ ਹੁਣ ਗਰਮੀ ਆ, ਹੁਣ ਉੱਦਾਂ ਰੱਖੇ ਨਹੀਂ ਜਾਂਦੇ ਹੈਗੇ ਗਿੱਲੇ ਗਿੱਲੇ ਕਰਕੇ। ਤੇ ਜਾਂ ਤਾਂ ਐਂ ਆ ਵੀ ਆਪਾਂ ਇਹਨੂੰ ਸਪਰੇਅ ਮਾਰੀਏ ਤੇ ਫਿਰ ਉਸ ਤੋਂ ਬਾਅਦ ਇਹ ਵਾਲਾਂ ਨੂੰ ਸੁਕਾ ਲਈਏ ਤੇ ਗੁੱਤ ਕਰ ਲਈਏ, ਠੀਕ ਹੈ ਜੀ। ਤੇ ਇਹ ਬਣ ਗਿਆ ਜੀ, ਬਣੂਗਾ ਆਪਣਾ ਸੀਰਮ, ਬਣੂਗਾ ਨਹੀਂ, ਬਣ ਹੀ ਗਿਆ, ਬਸ ਸੀਰਮ ਬਣ ਗਿਆ ਇਹ, ਹੇਅਰ ਸੀਰਮ। ਮੇਥੀ ਦਾਣਾ ਦੇਖੋ ਜੀ ਕਮਾਲ ਦਾ ਇਫੈਕਟ ਦਿੰਦਾ, ਔਰ ਗੁੜਹਲ ਦੇ ਪੱਤੇ ਤੇ ਕੜੀ ਪੱਤਾ, ਠੀਕ ਹੈ। ਤੇ ਸਾਰੀਆਂ ਚੀਜ਼ਾਂ ਇੰਨੀ ਮਤਲਬ ਕਮਾਲ ਦੇ ਰਿਜ਼ਲਟ ਮਿਲਦੇ ਨੇ ਨਾ ਇਹਦੇ। ਮਤਲਬ ਮੇਰੇ ਤੋਂ ਖਰਾਬ ਵਾਲਾਂ ਦਾ ਟੈਕਸਚਰ ਕਿਸੇ ਦਾ ਨਹੀਂ ਹੋਣਾ ਮੈਨੂੰ ਲੱਗਦਾ, ਜਿੰਨਾ ਮੇਰਾ ਖਰਾਬ ਸੀਗਾ ਇਸ ਤੋਂ ਖਰਾਬ ਕਿਸੇ ਦਾ ਨਹੀਂ ਹੋਣਾ। ਪਰ ਪਰਮਾਤਮਾ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਹੀ ਕਹੂੰਗੀ, ਪਰਮਾਤਮਾ ਦੀ ਕਿਰਪਾ ਨਾਲ ਹੁਣ ਮੇਰੇ ਵਾਲ ਆ ਜਿਹੜੇ ਉਹ ਬਿਲਕੁਲ ਸਹੀ ਨੇ, ਬਿਲਕੁਲ ਓਕੇ ਨੇ, ਬਿਲਕੁਲ ਨਹੀਂ ਝੜਦੇ ਹੈਗੇ, ਕੋਈ ਪ੍ਰੋਬਲਮ ਨਹੀਂ ਹੈ, ਕੋਈ ਡੈਂਡਰਫ ਨਹੀਂ ਹੈ, ਠੀਕ ਹੈ ਜੀ। ਹਰ ਤਰ੍ਹਾਂ ਦੀ ਪ੍ਰੋਬਲਮ ਹੈ ਸੋਲਵ ਹੋ ਗਈ। ਔਰ ਡੈਂਡਰਫ ਮੇਰੇ ਇੰਨੀ ਜ਼ਿਆਦਾ ਹੋਈ ਇੱਕਦਮ, ਪਤਾ ਨਹੀਂ ਕੀ ਹੋਇਆ ਸੀ ਇੱਕ ਸਾਲ, ਪਿਛਲੇ ਸਾਲ ਗਰਮੀਆਂ 'ਚ, ਲੋਕਾਂ ਦੇ ਸਰਦੀਆਂ 'ਚ ਡੈਂਡਰਫ ਹੁੰਦੀ ਔਰ ਮੇਰੇ ਗਰਮੀਆਂ 'ਚ, ਤੇ ਮੈਂ ਸਾਰਾ ਦਿਨ ਇੱਦਾਂ ਹੀ ਐਂ ਖੁਰਕੀ ਜਾਣਾ ਕੰਨਾਂ ਦੇ ਕੋਲ, ਇੰਨੀ ਜ਼ਿਆਦਾ ਹੋ ਗਈ ਨਾ, ਤੇ ਬਹੁਤ ਬੁਰਾ ਲੱਗਦਾ ਸੀਗਾ। ਸੋ ਅੱਜ ਕੱਲ੍ਹ ਜਿਹੜੀ ਮੇਨ ਪ੍ਰੋਬਲਮ ਹੈਗੀ ਹੈ ਭੈਣਾਂ ਦੀ, ਉਹ ਹੈਗੀ ਹੈ ਵਾਲਾਂ ਦਾ ਝੜਨਾ, ਕਿਉਂਕਿ ਅਸੀਂ ਤੇਲ ਲਾਉਣਾ ਵੀ ਬੰਦ ਕਰਤਾ, ਅਸੀਂ ਕੇਅਰ ਕਰਨੀ ਵੀ ਬੰਦ ਕਰਤੀ। ਸਾਡਾ ਕੰਮ ਹੈ ਵਾਲਾਂ ਨੂੰ ਸਟ੍ਰੇਟ ਕਰਾਉਣਾ, ਸਮੂਦਨਿੰਗ ਕਰਾਉਣੀ, ਵੱਧ ਤੋਂ ਵੱਧ ਕੈਮੀਕਲ ਹੈ ਜਿਹੜੇ ਉਹ ਵਾਲਾਂ 'ਤੇ ਲਾਉਣੇ, ਠੀਕ ਹੈ ਜੀ। ਆਪਾਂ ਲਾਉਣੇ ਆ, ਉਸ ਤੋਂ ਬਾਅਦ ਆਪਾਂ ਨੂੰ ਵਾਲ ਬੜੇ ਹੀ ਸੋਹਣੇ ਲੱਗਦੇ ਆ। ਉਦੋਂ ਤਾਂ ਲੱਗਦਾ ਹੁੰਦਾ ਕਿ ਮੇਰੇ ਵਰਗੇ ਕਿਸੇ ਦੇ ਵਾਲ ਹੀ ਨਹੀਂ, ਇੰਨੇ ਸਿਲਕੀ ਵਾਲ ਹੋ ਜਾਂਦੇ ਨੇ। ਤੇ ਪਰ ਉਹਦੇ ਆਫਟਰ ਇਫੈਕਟਸ ਕੀ ਨੇ ਉਹ ਸਾਰੀਆਂ ਭੈਣਾਂ ਜਾਣਦੀਆਂ ਨੇ ਜਿਨ੍ਹਾਂ ਨੇ ਕਰਾਏ ਨੇ। ਔਰ ਮੈਂ ਇੱਕ ਵਾਰ ਕਰਾ ਚੁੱਕੀ ਹਾਂ ਤੇ ਮੈਂ ਕੰਨਾਂ ਨੂੰ ਹੱਥ ਲਾ ਚੁੱਕੀ ਹਾਂ ਉਦੋਂ ਬਾਅਦ ਕਿ ਮੈਂ ਕਦੇ ਵੀ ਪਰਮਾਨੈਂਟ ਵਾਲ ਸਟ੍ਰੇਟ ਨਹੀਂ ਕਰਾਉਣੇ, ਸਮੂਦਨਿੰਗ ਨਹੀਂ ਕਰਾਉਣੀ, ਕੋਈ ਕੈਰਾਟੀਨ ਨਹੀਂ ਕਰਾਉਣੀ, ਕੁਛ ਨਹੀਂ ਕਰਾਉਣਾ। ਕੈਰਾਟੀਨ ਦੇ ਨਾਂ 'ਤੇ ਵੀ ਕੈਮੀਕਲ ਹੀ ਅਪਲਾਈ ਹੁੰਦੇ ਨੇ, ਉਸ ਤੋਂ ਵੱਧ ਕੁਛ ਨਹੀਂ ਹੁੰਦਾ। ਪਰ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਜਾਂ ਆਪਾਂ ਤੇਲ ਬਣਾਉਣੇ ਆ, ਹੁਣ ਮੈਂ ਉਸ ਤੋਂ ਬਾਅਦ ਇੱਕ ਨਾ ਤੇਲ ਬਣਾਉਂਗੀ ਜਿਹਦੇ ਨਾਲ ਵਾਲ ਤੁਹਾਡੇ ਲੰਬੇ ਬਹੁਤ ਹੋਣਗੇ। ਤੇ ਇੱਕ ਤੇਲ ਆਪਣਾ ਪਹਿਲਾਂ ਬਣਾਇਆ ਹੋਇਆ ਸੀ, ਵਾਲ ਜਿਹੜੇ ਕਾਲੇ ਕਰਦਾ ਔਰ ਮੈਂ ਆਈਬ੍ਰੋਜ਼ ਤੇ ਵੀ ਲਾ ਕੇ ਦਿਖਾਇਆ ਸੀਗਾ, ਤੇ ਉਹ ਵਾਲਾ ਤੇਲ ਹੈ ਜਿਹੜਾ ਉਹ ਵੀ ਮੇਰਾ ਖਤਮ ਹੋਇਆ, ਉਹ ਵੀ ਮੈਂ ਬਣਾਉਣਾ। ਪਰ ਆਹ ਸੀਰਮ ਦੀ ਡਿਮਾਂਡ ਸੀਗੀ ਜਿਹੜੀ ਭੈਣਾਂ ਦੀ ਵੀ ਬਹੁਤ ਸੀ, ਔਰ ਮੇਰੀ ਬੋਟਲ ਦੇਖੋ ਤੁਸੀਂ ਖਾਲੀ ਹੋਈ ਪਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਭਰ ਲਾਂਗੇ, ਠੀਕ ਹੈ ਜੀ। ਤੇ ਹੁਣ ਇਹਨੂੰ ਹੋ ਜਾਣ ਦੀਏ ਠੰਡਾ, ਆਪਾਂ ਇਸ ਤਰ੍ਹਾਂ ਹੀ ਪਿਆ ਰਹਿਣ ਦਿੰਦੇ ਹਾਂ ਹਜੇ ਥੋੜ੍ਹੀ ਦੇਰ, ਕਿਉਂਕਿ ਗਰਮੀਆਂ ਦੇ ਵਿੱਚ ਚੀਜ਼ ਛੇਤੀ ਠੰਡੀ ਵੀ ਨਹੀਂ ਹੁੰਦੀ ਹੈਗੀ। ਤੇ ਇਹਨੇ ਹੌਲੀ ਹੌਲੀ ਪਏ ਨੇ ਚਲੋ ਠੰਡਾ ਹੋ ਜਾਣਾ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਲਾਂਗੇ। ਪੁਣ ਕੇ ਇਹਦੇ ਵਿੱਚ ਤਿੰਨ ਚਾਰ ਆਪਾਂ ਵਿਟਾਮਿਨ ਈ ਦੇ ਕੈਪਸੂਲ ਪਾਵਾਂਗੇ, ਠੀਕ ਹੈ ਜੀ। ਤੇ ਜਿਹੜਾ ਇਹ ਮੇਥੀ ਦਾਣਾ ਬਚਿਆ ਇਹਨੂੰ ਮੈਂ ਰੱਖ ਦੂੰਗੀ ਸੰਭਾਲ ਕੇ, ਹਜੇ ਕਦੀ ਫੇਰ ਬਣਾਵਾਂਗੇ ਜਦੋਂ ਆਪਣਾ ਇਹ ਖਤਮ ਹੋ ਜਾਊਗਾ। ਪਰ ਇੱਕ ਗੱਲ ਧਿਆਨ ਰੱਖਿਓ, ਹੁਣ ਆ ਗਈ ਗਰਮੀ, ਪਹਿਲਾਂ ਸਰਦੀਆਂ ਦੇ ਵਿੱਚ ਤਾਂ ਮੈਂ ਬਣਾ ਕੇ ਇਹਨੂੰ ਬਾਹਰ ਹੀ ਰੱਖੀ ਰੱਖਦੀ ਸੀ, ਪਰ ਹੁਣ ਗਰਮੀ ਆ ਗਈ, ਜਦੋਂ ਵੀ ਇਹਨੂੰ ਯੂਜ਼ ਕਰਨਾ, ਯੂਜ਼ ਕਰਨ ਤੋਂ ਬਾਅਦ ਇਹਨੂੰ ਫਰਿੱਜ ਦੇ ਵਿੱਚ ਹੀ ਰੱਖਣਾ, ਠੀਕ ਹੈ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਤੁਸੀਂ, ਬਾਹਰ ਰੱਖੋਗੇ ਤਾਂ ਇਹ ਜਲਦੀ ਖਰਾਬ ਹੋ ਜਾਊਗਾ। ਪਰ ਜਿੰਨਾ ਸਾਰਾ ਮੈਨੂੰ ਲੱਗਦਾ ਮੇਰੀ ਇੰਨੀ ਸਾਰੀ ਬੋਟਲ ਤਾਂ ਹੋ ਹੀ ਜਾਊਗੀ, ਤੇ ਇੰਨੀ ਛੇਤੀ ਇਹ ਖਤਮ ਨਹੀਂ ਹੋਣ ਵਾਲਾ, ਇਸ ਕਰਕੇ ਮੈਂ ਇਹਨੂੰ ਫਰਿੱਜ ਦੇ ਵਿੱਚ ਹੀ ਸਟੋਰ ਕਰਕੇ ਰੱਖੂੰਗੀ। ਸੋ ਤੁਸੀਂ ਵੀ ਬਣਾਇਓ ਤੇ ਇਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਿਓ, ਠੀਕ ਹੈ ਜੀ। ਚਲੋ ਫਿਰ ਦੇਖਦੇ ਹਾਂ ਆਪਾਂ, ਇਹਨੂੰ ਠੰਡਾ ਹੋ ਜਾਣ ਦੋ, ਪੁਣਦੇ ਹਾਂ ਤੇ ਫਿਰ ਦੁਬਾਰਾ ਦੇਖਾਂਗੇ। ਹੁਣ ਇਹਨੂੰ 5-7 ਮਿੰਟਾਂ ਦੇ ਵਿੱਚ ਠੰਡਾ ਹੋ ਜਾਊਗਾ। ਲਓ ਜੀ, ਪਾਣੀ ਕਾਫੀ ਠੰਡਾ ਹੋ ਗਿਆ ਹੁਣ, 15-20 ਮਿੰਟ ਹੋ ਗਏ ਪਏ ਨੂੰ ਇਸ ਤਰ੍ਹਾਂ ਹੀ ਇਹਨੂੰ। ਲਓ ਪੁਣ ਲੈਂਦੇ ਹਾਂ ਆਪਾਂ ਇਹਨੂੰ, ਕਿਸੇ ਬਰਤਨ 'ਚ ਪੁਣ ਲਿਓ ਤੁਸੀਂ, ਮੈਂ ਗੜਵੀ 'ਚ ਵੀ ਪੁਣ ਲੈਂਦੀ ਹਾਂ।
ਲਓ ਜੀ, ਹੁਣ ਆਪਾਂ ਇਹਦੇ 'ਚ ਪਾਉਣੇ ਆ ਵਿਟਾਮਿਨ ਈ ਦੇ ਕੈਪਸੂਲ। ਲਓ, ਤਿੰਨ ਵਿਟਾਮਿਨ ਈ ਦੇ ਕੈਪਸੂਲ ਪਾਉਣ ਲੱਗੀ ਹਾਂ ਮੈਂ ਇਹਦੇ 'ਚ। ਤਿੰਨ ਪਾ ਲਓ, ਚਾਰ ਪਾ ਲਓ ਜੀ, ਇਹਦੇ ਨਾਲ ਕੋਈ ਉਹ ਨਹੀਂ ਹੁੰਦਾ ਹੈਗਾ, ਕੋਈ ਨੁਕਸਾਨ ਤਾਂ ਹੈ ਨਹੀਂ ਇਹਨਾਂ ਦਾ। ਆਪਾਂ ਚੰਗੀ ਤਰ੍ਹਾਂ ਇਹਨੂੰ ਇਦਾਂ ਮਿਕਸ ਕਰ ਲਿਆ। ਇਹ ਬੋਟਲ ਆਪਣੇ ਕੋਲ ਹੈਗੀ ਹੈ, ਪ੍ਰੈਸ਼ਰ ਬੋਟਲ ਲੈ ਆਇਓ। ਕੋਈ ਵੀ ਬੋਟਲ ਹੋਵੇ, ਉੱਪਰ ਨਾ ਪ੍ਰੈਸ਼ਰ ਮਿਲ ਜਾਂਦੇ ਨੇ ਬਾਜ਼ਾਰੋਂ, ਕਿਸੇ ਤੇ ਵੀ ਲੱਗ ਜਾਂਦੇ ਆ ਇਹ। ਲਓ ਜੀ, ਮੇਰੀ ਤਾਂ ਫੁੱਲ ਬੋਟਲ ਹੈ ਜਿਹੜੀ ਉਹ ਭਰ ਗਈ ਹੈ। ਲਓ, ਅਜੇ ਵੀ ਥੋੜਾ ਜਿਹਾ ਹੋਰ ਪਿਆ, ਮੈਂ ਬਿਲਕੁਲ ਹੀ ਫੁੱਲ ਭਰ ਲੈਣੀ ਹੈ। ਲਓ, ਬੋਟਲ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਛੋਟੀ ਹੋਈ ਹੈ ਇਹ। ਲਓ ਜੀ, ਠੀਕ ਹੈ ਜੀ। ਤੇ ਹੁਣ ਲਾਉਣਾ ਕਿਵੇਂ ਹੈ ਇਹਨੂੰ, ਮੈਂ ਤੁਹਾਨੂੰ ਉਹ ਦੱਸ ਦਿੰਨੀ ਆ। ਵਾਲਾਂ ਨੂੰ ਆਪਾਂ ਖੋਲ ਲਵਾਂਗੇ, ਖੋਲ ਕੇ ਵਾਲਾਂ ਦੇ ਵਿੱਚ ਵਿਰਲਾਂ ਕਰ ਕਰਕੇ ਇਦਾਂ ਇਦਾਂ ਕਰਕੇ ਨਾ ਆਪਾਂ ਸਪਰੇਅ ਮਾਰੀ ਚੱਲਾਂਗੇ ਤੇ ਮਾੜਾ ਮਾੜਾ ਪੋਲਾ ਪੋਲਾ ਹੱਥ ਮਾਰਾਂਗੇ, ਫਿਰ ਅੱਗੇ ਵਿਰਲਾਂ ਪਾ ਲਾਂਗੇ, ਫਿਰ ਹੋਰ ਸਪਰੇਅ ਮਾਰ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਕਰਦੇ ਕਰਦੇ ਪੂਰੇ ਵਾਲਾਂ ਦੇ ਵਿੱਚ ਆਪਾਂ ਸਪਰੇਅ ਕਰਾਂਗੇ। ਤੇ ਹੁਣ ਹੋ ਗਈ ਰਾਤ, ਹੁਣ ਤਾਂ ਨਹੀਂ ਮੈਂ ਕਰਦੀ ਹੈਗੀ ਕਿਉਂਕਿ ਹੁਣ ਪੈਣਾ ਵੀ ਹੈ ਤੇ ਵਾਲ ਗਿੱਲੇ ਹੋ ਜਾਣਗੇ। ਕੱਲ ਨੂੰ ਸਵੇਰੇ ਮੈਂ ਇੱਕ ਵਾਰੀ ਸਾਰੇ ਵਾਲਾਂ ਦੇ ਵਿੱਚ ਸਪਰੇਅ ਮਾਰੂੰਗੀ, ਉਸ ਤੋਂ ਬਾਅਦ ਮੈਂ ਸਿਰ ਨਹਾਉਂਗੀ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਹੀ ਦਿਨ 'ਚ ਜਿਵੇਂ ਘਰ ਹੁੰਦੇ ਹੋ, ਕੰਮ ਧੰਦਾ ਕਰਕੇ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਮਾਰ ਲਈ ਤੀਜੇ ਕੁ ਦਿਨ, ਤੇ ਫਿਰ ਵਾਲ ਸੁਕਾ ਲਏ, ਖੁੱਲੇ ਰੱਖੇ, ਜਦੋਂ ਸੁੱਕ ਗਏ ਉਸ ਤੋਂ ਬਾਅਦ ਤੁਸੀਂ ਆਪਣੇ ਵਾਲ ਜਿਹੜੇ ਉਹ ਬੰਨ ਲੈਣੇ ਆ। ਵਾਲਾਂ ਦੀ, ਸਿਰ ਦੀ ਕੋਈ ਵੀ ਪ੍ਰੋਬਲਮ ਹੈ ਜਿਹੜੀ ਤੁਹਾਨੂੰ ਬਿਲਕੁਲ ਨਹੀਂ ਰਹੂਗੀ, ਵਾਲ ਝੜਨੇ ਤਾਂ ਬਿਲਕੁਲ ਹੀ ਬੰਦ ਹੋ ਜਾਣਗੇ ਜੀ। ਜਿਹੜਾ ਮੇਥੀ ਦਾਣਾ ਨਾ ਜੀ, ਕਮਾਲ ਦਾ ਅਸਰ ਦਿਖਾਉਂਦਾ, ਕਮਾਲ ਦਾ, ਇੰਨੇ ਅੱਛੇ ਰਿਜ਼ਲਟ ਆਉਣਗੇ ਤੁਹਾਨੂੰ, 100% ਰਿਜ਼ਲਟ ਮਿਲਣਗੇ ਨਾਲੇ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਪਹਿਲਾਂ ਵਲੌਗ ਦੇਖਿਆ ਸੀਗਾ, ਉਹ ਯੂਜ਼ ਕਰ ਵੀ ਰਹੀਆਂ ਨੇ ਔਰ ਉਹਨਾਂ ਨੂੰ ਇਹਦੇ ਰਿਜ਼ਲਟ ਮਿਲ ਵੀ ਰਹੇ ਨੇ। ਐ ਲਾ ਲਓ ਵੀ ਗੰਜੇ ਦੇ ਸਿਰ ਤੇ ਵੀ ਵਾਲ ਉਗਾਉਣ ਦੀ ਤਾਕਤ ਰੱਖਦਾ ਹੈ ਇਹ ਵਾਲਾ ਸੀਰਮ ਹੈ ਜਿਹੜਾ, ਠੀਕ ਹੈ ਜੀ। ਮੇਥੀ ਦਾਣੇ ਦਾ ਸੀਰਮ ਹੈ ਆਪਣੇ ਕੋਲੇ ਤੇ ਦੋ ਤਿੰਨ ਚੀਜ਼ਾਂ ਹੋਰ ਪਾਈਆਂ ਨੇ, ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਤੇ ਜੇ ਕੋਈ ਚੀਜ਼ ਇਹਨਾਂ ਵਿੱਚੋਂ ਇੱਕ ਅੱਧੀ ਸਕਿੱਪ ਵੀ ਹੋ ਜਾਏ, ਤੁਹਾਨੂੰ ਨਾ ਮਿਲਣ, ਜਿਵੇਂ ਕਈ ਭੈਣਾਂ ਨੂੰ ਹਿਬਿਸਕਸ ਦੇ ਜਿਹੜੇ ਪੱਤੇ ਆ ਉਹ ਨਹੀਂ ਮਿਲਦੇ, ਕੜੀ ਪੱਤਾ ਤਾਂ ਮਿਲ ਜਾਂਦਾ ਜੀ, ਤੇ ਫਿਰ ਤੁਸੀਂ ਸਕਿੱਪ ਕਰ ਸਕਦੇ ਹੋ, ਕੋਈ ਐਡੀ ਗੱਲ ਨਹੀਂ ਆ ਕਿ ਜੇ ਉਹ ਨਹੀਂ ਹੈਗਾ ਤਾਂ ਆਪਾਂ ਬਣਾਉਣਾ ਨਹੀਂ ਹੈ। ਮੇਥੀ ਦਾਣਾ ਇਕੱਲਾ ਵੀ ਕਮਾਲ ਦੇ ਅਸਰ ਦਿਖਾਉਂਦਾ ਹੈਗਾ। ਤੇ ਲਓ ਜੀ, ਹੁਣ ਵਲੌਗ ਆਪਣਾ ਹੋ ਗਿਆ ਕੰਪਲੀਟ ਤੇ ਮੈਂ ਕੱਲ ਨੂੰ ਇਹਨੂੰ ਯੂਜ਼ ਕਰ ਲੂੰਗੀ। ਮੈਂ ਤਾਂ ਵੈਸੇ ਵੀ ਪਹਿਲਾਂ ਵੀ ਯੂਜ਼ ਕਰ ਰਹੀ ਹਾਂ ਤੇ ਬਹੁਤ ਵਧੀਆ ਰਿਜ਼ਲਟ ਦਿੱਤੇ ਨੇ ਇਹਨੇ। ਸੋ ਮੈਂ thanks ਕਰਦੀ ਹਾਂ ਇਹ ਸੀਰਮ ਦਾ, ਜਿਹਨੇ ਮੇਰੇ ਵਾਲਾਂ ਦੇ ਵਿੱਚ ਇੱਕ ਨਵੀਂ ਜਾਨ ਦਿੱਤੀ ਹੈ, ਨਵੀਂ ਸਟਰੈਂਥ ਦਿੱਤੀ ਹੈ ਤੇ ਮੈਨੂੰ ਐਂ ਲੱਗਦਾ ਕਿ ਇੱਕ ਨਵੀਂ ਲਾਈਫ ਜੀ ਰਹੇ ਨੇ ਮੇਰੇ ਵਾਲ, ਠੀਕ ਹੈ ਜੀ। ਬਹੁਤ ਸਟਰੋਂਗ ਹੋ ਗਏ ਨੇ, ਬਿਲਕੁਲ ਨਹੀਂ ਝੜਦੇ ਹੈਗੇ ਤੇ ਬਹੁਤ ਅੱਛੇ ਰਿਜ਼ਲਟ ਆਏ ਨੇ, ਠੀਕ ਹੈ ਜੀ। ਤੁਸੀਂ ਵੀ ਇਹ ਸੀਰਮ ਹੈ ਜਿਹੜਾ ਉਹ ਬਣਾਉਣਾ ਹੈ ਤੇ ਮੈਨੂੰ ਰਿਜ਼ਲਟ ਜ਼ਰੂਰ ਦੱਸਣੇ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।